ਮੈਂ ਵੀ ਇੱਕ 팬ਮੁੰਡੇ ਨਾਤੇ ਮੈਂ ਵੀ ਰਖੜੀ ਬੰਨਣਾ ਚਾਹੁੰਦੀ ਮੈਨੂੰ ਕੰਗਰੈਸ਼ਨ ਦਿੱਤੀ ਜਾਏ 17 ਦੇ ਨਸ਼ੇ ਤੇ ਧੋਤ ਮੁੱਖ ਮੰਤਰੀ ਨੇ ਰੋਕ ਕੇ ਰੱਖਿਆ ਹੈ ਅੱਜ ਮੇਰੀ ਗੱਡੀਆਂ ਨੂੰ ਜਲੰਦਰ ਨਹੀਂ ਆਉਂਦਾ ਮੈਂ ਤੁਰ ਕੇ ਤੁਹਾਡੇ ਸਾਹਮਣੇ ਮੈਂ ਅੰਦਰ ਆ ਗਈ ਆ ਜਿੱਥੇ ਬਾਕੀ 팬ਾਂ ਬੰਨਦੀਆਂ ਨੇ ਮੇਰਾ ਵੀ ਹੱਕ ਵੰਦਾ ਅੱਜ ਮੈਂ ਇੱਥੇ ਖੜੀ ਆ ਜਦੋਂ ਤਾਈ ਮੈਨੂੰ ਇਹ ਮੌਕਾ ਇਹ ਮੈਨੂੰ ਰਖੜੀ ਨਹੀਂ ਬੰਨਣ ਦਿੰਦੇ ਤਾਂ ਮੈਂ ਬੇਨਤੀ ਕਰਦੀ ਆ ਕਿ ਮਨੁੱਖੀ ਅਧਿਕਾਰਾਂ ਨੂੰ ਇਹੋ ਜਿਹੇ ਛਿੱਟੇ ਤੇ ਨਾ ਟੰਗ ਚੰਗੇ ਮਾੜੇ ਦਿਨ ਆਉਂਦੇ ਰਹਿੰਦੇ ਨੇ ਮੈਂ ਵੀ ਪਿਛਲੇ ਡੇਢ ਮਹੀਨੇ ਤੋਂ ਲਗਾਤਾਰ ਆਪਦੇ ਭਰਾ ਨੂੰ ਮਿਲਣ ਵਾਸਤੇ ਇਸ ਸਰਕਾਰ ਤੋਂ ਮਨਜ਼ੂਰੀ ਮੈਂ ਮੰਗ ਰਿਹਾ ਕਿ ਮੈਨੂੰ ਪਰਮਿਸ਼ਨ ਦਿੱਤੀ ਜਾਏ ਜਿਹੜੇ ਹਰੇਕ ਦਾ ਇੱਕ ਹੱਕ ਹੁੰਦਾ ਹੈ ਤੇ ਪਿਛਲੇ 4 ਦਿਨਾਂ ਤੋਂ ਮੈਂ ਮੰਗ ਕੀਤੀ ਹੈ ਕਿ ਇਸ ਰਖੜੀ ਦੇ ਤਿਹਾਰ ਵਾਸਤੇ ਮੈਂ ਆਪਦੇ ਭਰਾ ਦੇ ਘਰਾਈ 'ਚ ਮੈਂ ਵੀ ਇੱਕ ਭੈਣ ਹੋਣ ਦੇ ਨਾਤੇ ਮੈਂ ਵੀ ਰਖੜੀ ਬੰਨਣਾ ਚਾਹੁੰਦੀ ਮੈਨੂੰ ਪਰਮਿਸ਼ਨ ਦਿੱਤੀ ਜਾਏ ਤੇ ਇਸ ਨਸ਼ੇ ਦੇ ਸੱਤਾ ਦੇ ਨਸ਼ੇ 'ਚ ਧੁੱਤ ਮੁੱਖ ਮੰਤਰੀ ਨੇ रोक के रखे है तो आज मेरी गड़ियानु चल अंदर नहीं आंदा त मैं तुर्क के फाटे सामने में अंदर आ गई हां कि मैं आज इथे आई हां मेरा हक बनता है किस कानून ਦੇ ਥੱਲੇ ਕਿਸ ਮੈਨੂਅਲ ਥੱਲੇ ਇਹ ਨਹੀਂ ਕਿ ਤੁਸੀਂ ਰਖੜੀ ਨਹੀਂ ਬਣ ਸਕਦੇ ਆਪਦੇ ਭਰਾ ਨੂੰ ਮੈਂ ਜਿੱਥੇ ਬਾਕੀ ਭੈਣਾਂ ਬਣਦੀਆਂ ਨੇ ਮੇਰਾ ਵੀ ਹੱਕ ਬਣਦਾ ਮੈਂ ਆ ਦਿੱਲੀੋਂ ਇਸ ਮੌਸਮ ਦੇ باوجود ਮੈਂ ਇੱਥੇ ਆਈ ਕਿਉਂਕਿ ਸਰਕਾਰ ਨੇ ਮੈਨੂੰ ਪਰਮੇਸ਼ੰਦ ਦੇ ਤੋਂ ਇਨਕਾਰ ਕੀਤਾ ਹੈਗਾ ਲਗਾਤਾਰ 4 ਦਿਨਾਂ ਦਾ ਮੈਂ ਮੰਗ ਰਹੀਆਂ ਰਖੜੀ ਵਾਸਤੇ ਤੇ 1.5 ਮਹੀਨੇ ਬਾਅਦ ਸੀ ਮੰਗ ਰਿਆ ਮਿਲਣ ਵਾਸਤੇ ਤੇ ਅੱਜ ਮੈਂ ਇੱਥੇ ਖੜੀ ਆ ਜਦੋਂ ਤਾਈ ਮੈਨੂੰ ਇਹ ਮੌਕਾ ਇਹ ਮੈਨੂੰ ਰਖੜੀ ਨਹੀਂ ਪੰਗ ਕਰਦੇ ਪਤਾ ਨਹੀਂ ਕਿਉਂ ਇੰਨੀ ਘਬਰਾਹਟ ਹੈਗੀ ਕਿ ਇੱਕ ਭੈਣ ਦੇ ਭਰਾ ਦੇ ਕਨਾਈ ਚ ਧਾਕਾ ਬੰਨਣ ਤੋਂ ਵੀ ਇਸ ਭਗਵੰਤ ਮਾਨ ਨੂੰ ਇੰਨੀ ਹੜਬੜਾਹਟ ਹੋਈ ਹੋਈ ਹੈ ਤੇ ਮੈਂ ਬੇਨਤੀ ਕਰਦੀ ਆ ਕਿ ਮਨੁੱਖੀ ਅਧਿਕਾਰਾਂ ਨੂੰ ਇਹੋ ਜਿਹੇ ਛਿੱਕੇ ਜੇ ਨਾ ਟੰਗ ਚੰਗੇ ਮਾਰੇ ਦਿਨ ਆਉਂਦੇ ਰਹਿੰਦੇ ਨੇ ਲੇਕਿਨ ਇਕ ਰਿਸ਼ਤੇ ਦੀ ਕਦਰ ਕੀਮਤ ਨੂੰ ਇਸ ਪਾਵਨ ਦਿਨ ਦੀ ਕਦਰ ਕੀਮਤ ਨੂੰ ਸਮਝੋ ਤੇ ਇੱਕ ਭੈਣ ਨੂੰ ਆਪਣੇ ਭਰਾ ਦੇ ਪਹਲਾਈ ਚੇਰ ਲੱਕੜੀ ਬੰਨਣ ਵਾਸਤੇ ਦਿਲਿਓਂ ਮੈਦੁਰ ਗਿਆ ਆਈਆ ਤੇ ਮੈਨੂੰ ਇਹ ਜਿਹੜਾ ਮੇਰਾ ਹੱਕ ਬੰਦਾ ਹੈ ਮੇਰਾ ਰਾਈਟ ਬੰਦਾ ਹੈ ਇਹ ਮੈਨੂੰ ਸਰ ਕੇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਸਰ ਇਹਦਾ ਜਿਹੜਾ ਕੇਸ ਹੈ ਗਾ ਨਸ਼ੇ ਦਾ ਕੇਸ ਹੈਗਾ ਨਸ਼ਾ ਦੀ ਗੱਲ ਕਰ ਕਿ ਕਰਿਓ ਥੋੜਾ ਇਧਰ ਨੂੰ ਕਰਿਓ ਜਿਹੜਾ ਨਸ਼ਾ ਬਿਲੇ ਆਇਆ ਨੂੰ ਮੇਰੇ ਭਰਾ ਦੇ ਕਰੋ ਉਹਨੇ ਗੱਲ ਫਰੀਦਕੋਟ ਤੇ ਐਮਐਲਏ ਉਹ ਦੇਤੀ ਹੈ ਤੋਂ ਉਹਦੀ ਗੱਡੀ ਤੋਂ 350 ਗ੍ਰਾਮ ਹੀਰੋਇਨ ਖੜਿਆ ਗਿਆ ਰੰਗੇ ਹਾਦੀ ਤੇ ਪੁਲਸ ਨੇ ਉਹਨੂੰ ਕਲੀਨ ਸ਼ੀਟ ਦਿੱਤੀ ਪਰ ਉਹ ਪਤਾ ਹੀ ਨਹੀਂ ਸੀ ਟੋਟਲ ਬਲਾ ਕੰਡਾ ਉਹਦੇ ਨਾਲ ਪਿਆ ਤੇ ਜਿਹੜੇ ਵੇਚ ਰਹੇ ਨੇ ਆਪ ਉਹਨਾਂ ਨੂੰ ਤੇ ਇਹ ਕਲੀਨ ਸ਼ੀਟ ਦਿੰਦੇ ਨੇ ਤੇ ਜਿਹਦੇ ਕੋਲ ਕਾਪੀ ਨਹੀਂ ਫੜਿਆ ਗਿਆ ਉਹਨੂੰ ਮਿਲਣਾ ਚਾਹੀਦਾ ਠੀਕ ਹੈ ਜੀ